ਓਏ ਆਹ ਕੀ ਕਰਨ ਲੱਗੀ ਆ? ਕੋਈ ਜਵਾਕ ਬਾਰੇ ਤਾਂ ਸੋਚ ਲਾ।
ਫਾਹ ਲੈਣ ਲੱਗੀ ਆ।
ਉਹ ਗਲ 'ਚ ਫਾਹਾ ਲਈਦਾ ਵਾ, ਤੂੰ ਤਾਂ ਲੱਕ ਤੇ ਪਾਇਆ ਵਾ।
ਲਿਆ ਹੀ ਸਾਹ ਜਿਹਾ ਘੁੱਟਦਾ ਸੀ।
ਚਲੀਏ ਬਾਜ਼ਾਰ, ਕੁਝ ਖਾ ਪੀ ਕੇ ਆਈਏ।
ਹਾਂ ਹਾਂ ਚਲੋ ਚਲੀਏ। ਮੈਂ ਟਿੱਕੀਆਂ ਖਾ ਲਾਂਗੀ, ਤੁਸੀਂ ਗਾਜਰਾਂ ਦਾ ਜੂਸ ਪੀ ਲਿਓ।
ਕਿਉਂ, ਮੈਂ ਕਿਉਂ ਗਾਜਰਾਂ ਜੂਸ ਪੀਵਾਂ?
ਉਹ ਗਾਜਰਾਂ ਦਾ ਜੂਸ ਸਿਹਤ ਲਈ ਵਧੀਆ ਹੁੰਦਾ ਵਾ, ਖੂਨ ਵਧੂ ਤੁਹਾਡਾ।
ਹਰ ਵਾਰੀ ਆਪਦਾ ਹੀ ਫਾਇਦਾ ਸੋਚੀ ਜਾਇਆ ਕਰ, ਮੇਰਾ ਨਾ ਸੋਚਿਆ ਕਰ ਫਾਇਦਾ।
ਇਹਦੇ ਵਿੱਚ ਮੇਰਾ ਕਾਹਦਾ ਫਾਇਦਾ? ਜੂਸ ਤੁਸੀਂ ਪੀਣਾ, ਖੂਨ ਤੁਹਾਡਾ ਵਧਣਾ।
ਖੂਨ ਪੀਣਾ ਵੀ ਤਾਂ ਤੂੰ ਹੀ ਆ। ਮੇਰੀ ਗੱਲ ਸੁਣ।
ਹਾਂਜੀ।
ਇਹ ਬੰਦਾ ਸੋਹਣਾ ਹੁੰਦਾ ਤੇ ਜਨਾਨੀ?
ਜਨਾਨੀ।
ਬੰਦਾ ਸੋਹਣਾ ਹੁੰਦਾ ਈ।
ਜਨਾਨੀ ਹੁੰਦੀ ਆ।
ਉਹ ਰੱਬ ਦਾ ਵਾਸਤਾ, ਬੰਦਾ ਸੋਹਣਾ ਹੁੰਦਾ ਵਾ।
ਜਨਾਨੀ ਹੁੰਦੀ ਆ।
ਤੇ ਜੇ ਜਨਾਨੀ ਸੋਹਣੀ ਹੁੰਦੀ ਤੇ ਬਿਊਟੀ ਪਾਰਲਰ ਅੰਬ ਲੈਣ ਜਾਂਦੀ ਆ।